ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾਂ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ ਰਹਾਉ।
ਰਾਮ ਨਾਮ ਹਿਰਦੈ ਮਹਿ ਜਾਪ। ਰਹਾ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ ਰਹਾਉ।
ਰਾਮ ਨਾਮ ਹਿਰਦੈ ਮਹਿ ਜਾਪ। ਰਹਾ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ ਰਹਾਉ।
ਰਾਮ ਨਾਮ ਹਿਰਦੈ ਮਹਿ ਜਾਪ। ਰਹਾ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ, ਸੀਤਲ ਪਏ ਗੁਰ ਚਰਨੀ ਲਾਗੇ।
ਤਾਪ ਪਾਪ ਤੇ ਰਾਖੇ ਆਪ, ਸੀਤਲ ਪਏ ਗੁਰ ਚਰਨੀ ਲਾਗੇ।
ਰਾਮ ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਪ੍ਰਭ ਦੀਨੇ, ਜਗਤ ਉਧਾਰ ਨਵ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਤਾਪ ਪਾਪ ਤੇ ਰਾਖੇ ਆਪ,
ਤਾਪ ਪਾਪ ਤੇ ਰਾਖੇ ਆਪ,
ਸੀਤਲ ਪਏ ਗੁਰ ਚਰਨੀ ਲਾਗੇ।
ਸੀਤਲ ਪਏ ਗੁਰ ਚਰਨੀ ਲਾਗੇ।
RAM ਨਾਮ ਹਿਰਦੈ ਮਹਿ ਜਾਪ।
ਰਾਮ ਨਾਮ ਹਿਰਦੈ ਮਹਿ ਜਾਪ।
ਰਹਾਉ।
ਰਹਾਉ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪਰਤਾਪ।
ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪ੍ਰਤਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੂਝੀ ਮਨ ਤਨ ਸਚ ਤਰਾਪ।
ਦੁਖ ਬਿਨਸੇ ਸੁਖ ਆਨੰਦ ਪਰਵੇਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਤਰਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਅਨਾਥ ਕੋ ਨਾਥ ਸਰਣ ਸਮਰਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਭਗਤ ਵਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।